ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਬਿਰਾਜਮਾਨ ਹੋ ਕਰਕੇ ਸਤਿਗੁਰਾਂ ਨੇ ਪਹਿਲਾ ਹੁਕਮਨਾਮਾ ਜਾਰੀ ਕੀਤਾ, ਸਿੱਖੋ, ਜੇ ਆਪਣੇ ਛੇਵੇਂ ਗੁਰੂ ਦੀਆਂ ਖੁਸ਼ੀਆਂ ਲੈਣੀਆਂ ਜੇ, ਜੇ ਆਪਣੇ ਛੇਵੇਂ ਗੁਰੂ ਨਾਨਕ ਨੂੰ ਖੁਸ਼ ਵੇਖਣਾ ਜੇ, ਤੇ ਗੁਰੂ ਨੂੰ ਕੋਈ ਪੈਸਾ ਨਹੀਂ ਚਾਹੀਦਾ, ਗੁਰੂ ਨੂੰ ਜ਼ਮੀਨ ਨਹੀਂ ਚਾਹੀਦੀ। ਜੇ ਗੁਰੂ ਦੀ ਖੁਸ਼ੀ ਲੈਣੀ, ਬੰਦੂਕ, ਢਾਲ, ਬਰਛਾ, ਨੇਜਾ, ਕਟਾਰ, ਸ਼ਸਤਰ ਲੈ ਕੇ ਹਾਜ਼ਰ ਹੋਵੋ, ਗੁਰੂ ਤੁਹਾਡਾ ਖੁਸ਼ ਹੋਵੇਗਾ। ਘੋੜੇ ਲੈ ਕੇ ਆਓ, ਜਵਾਨੀਆਂ ਭੇਟ ਕਰੋ। ਗੁਰੂ ਖਾਲਸਾ ਜੀ, ਸਿੱਖਾਂ ਨੂੰ ਇਹ ਸ੍ਰੀ ਸਾਹਿਬਾਂ ਕਿਸੇ ਆਮ ਬੰਦੇ ਨੇ ਜਾਂ ਸੰਤ ਮਹੰਤ ਨੇ ਨਹੀਂ ਫੜਾਈਆਂ। ਸਿੱਖਾਂ ਨੂੰ ਸ੍ਰੀ ਸਾਹਿਬਾਂ ਹਥਿਆਰਬੰਦ ਹੋਣ ਦਾ ਹੁਕਮ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਜਾਰੀ ਕੀਤਾ। ਸਿੱਖੋ, ਹਥਿਆਰਬੰਦ ਹੋ ਕੇ ਰਹਿਣਾ, ਕਿਸੇ ਦੇ ਅੱਗੇ ਸਿਰ ਕੀ, ਆਪਣੀ ਅੱਖ ਝੁਕਾ ਕੇ ਨਹੀਂ ਵੇਖਣਾ। ਜੇ ਅੱਖ ਝੁਕੇ ਤੇ ਗੁਰੂ ਗ੍ਰੰਥ ਸਾਹਿਬ ਨੂੰ ਝੁਕੇ, ਜੇ ਮੱਥਾ ਟਿਕੇ ਗੁਰੂ ਗ੍ਰੰਥ ਸਾਹਿਬ ਨੂੰ ਟਿਕੇ, ਹੋਰ ਕਿਸੇ ਦੇਹਧਾਰੀ ਬੰਦੇ ਨੂੰ ਮੱਥਾ ਨਹੀਂ ਟੇਕਣਾ, ਕਿਸੇ ਅੱਗੇ ਅੱਖ ਵੀ ਨੀਵੀਂ ਨਹੀਂ ਕਰਨੀ। ਸ਼ਸਤਰਧਾਰੀ ਹੋ ਕੇ ਰਹਿਣ ਦਾ ਹੁਕਮ ਛੇਵੇਂ ਪਾਤਸ਼ਾਹ ਨੇ ਕੀਤਾ।